ਇਲੈਕਸ਼ਨ ਦੇ ਦਾ ਬਾਬਾ ਨਾਨਕ ਚੋਰੀ ਆ 20 ਕਿਲੋਮੀਟਰ ਤੋਂ ਉਹਦਾ ਫਤੇਗੜ ਚੂੜੀਆਂ ਚ ਕੋ ਮੈਂ ਵੀ ਵੀਡੀਓ ਮੈਨੂੰ ਉਹਨੇ ਕਹਿ ਕੇ ਭੇਜੀ ਕਿਹਦੀ ਇੱਕ ਦੀ ਸ਼ਰਾਬ ਹੈ ਜੀ ਪੱਪਾ ਕੀ ਨਾਲੇ ਨੇ ਲਿਆ ਇਹ ਬਿਹਰੇ ਬਾਬਾ ਨਾਨਕ ਜੀ ਦਾ ਪੈਂਡਾ ਉੱਥੇ ਜਾਨੀ ਉਹ ਢਾਲੀਵਾਲ ਨੇ ਢਾਲੀਵਾਲ ਕਿਹੜੇ ਮੰਤਰੀ ਨੇ ਹਾਂਜੀ ਆਮ ਆਦਮੀ ਪਾਰਟੀ ਕਿਹਨੇ ਕਿਹਨੇ ਪਹਜਵਾਈਏ ਜੇ ਭਾਈ ਇਹ ਆਪਣੇ ਮੰਤਰੀ ਸਾਹਿਬ ਹ ਜਿੱਥੇ ਵੀ ਕੋ ਗਲਤ ਕੰਮ ਹੁੰਦਾ ਉਥੇ ਅਧਗਾਦੀ ਉਹਦੇ ਖਿਲਾਫ ਕਾਰਵਾਈ ਕਰਦੇ ਕਿ ਨਾ ਕੋਈ ਰਾਏ ਦੇਣ ਦੀ ਕੋ ਲੋਕ ਲੇਕਿਨ ਮਾਰੇਵਾਲ ਸਾਹਿਬ ਨਾਮ ਕੋ ਹੱਡਾ ਲੈ ਰਿਹਾ ਸੀਗਾ ਡਰਾਈਵਰ ਕੋਈ ਨਹੀਂ ਉਹ ਭਰਾਵਾ ਮੈਂ ਤਾਂ ਕਦੀ ਪੀਤੀ ਵੀ ਨਹੀਂ ਅੱਜ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨ ਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਦੇ ਹੇਠ ਚੁਣੇਗੇ ਪੰਚਾਂ ਦਾ ਜਿਹੜਾ ਸੌ ਚੁੱਕ ਸਮਾਗਮ ਸੀਗਾ ਉਸੇ ਤਰ੍ਹਾਂ ਅਜ ਅੰਮ੍ਰਿਤਸਰ ਦੇ ਵਿੱਚ ਅਸੀਂ ਸਮਾਗਮ ਕਰਕੇ ਹਟਿਆ ਆਪਣੇ ਅੰਮ੍ਰਿਤਸਰ ਤੋਂ ਚੁਣੇ 5212 ਪੰਜ ਜਿਹੜੇ ਆ 850 ਪਿੰਡਾਂ ਦੇ ਵਿੱਚ ਇਲੈਕਸ਼ਨ ਹੋਈ ਉਹਨਾਂ ਸਾਰੇ ਪਿੰਡਾਂ ਨੂੰ ਜਿਹੜੀ ਸੌਂਚ ਕਾਈ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਿੰਡਾਂ ਦਾ ਵਿਕਾਸ ਕਿੱਦਾਂ ਕਰਨਾ ਉਹ ਉਹਨਾਂ ਨੂੰ ਬੇਨਤੀ ਕੀਤੀ ਹੈ ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਦੇ ਵਿੱਚ ਉਹ ਕਹਾਂਗੇ ਉਹ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ ਇਹ ਸਾਡਾ ਅੱਜ ਦਾ ਜਿਹੜਾ ਉਹ ਪ੍ਰੋਗਰਾਮ ਸੀ ਉਹ ਬਹੁਤ ਵਧੀਆ ਪ੍ਰੋਗਰਾਮ ਹੋਇਆ ਪ੍ਰੋਗਰਾਮ ਤੇ ਸਾਡੇ ਸਾਡੇ ਅਦੁੱਲਾ ਐਮਐਲਏ ਸਹਿਬਾਨ ਸਾਡੇ ਡੀਸੀ ਸਹਿਬਾਨ ਸੀਪੀ ਸਹਿਬਾਨ ਐਸਐਸਪੀ ਸਹਿਬਾਨ ਜਿੰਨੇ ਸਾਡੇ ਰੂਰਲ ਡਵੈਲਪਮੈਂਟ ਪੰਚਾਇਤੀ ਰਾਜ ਦੇ ਅਧਿਕਾਰੀ ਹੋ ਸਾਡੇ ਜਿਹੜੇ ਸ਼ਾਮਲ ਸੀ ਉਹ ਸਾਰੇ ਹੀ ਪੰਚ ਜਿਹੜੇ ਉਹ ਸਾਰੇ ਪੰਚ ਹਾਜ਼ਰ ਹੋਏ ਉਹਨਾਂ ਦੇ ਨਾਲ ਕੋਈ ਸਰਪੰਚ ਸਾਹਿਬਾਨ ਵੀ ਆਪਣੇ ਪੰਚਾਂ ਨੂੰ ਲੈ ਕੇ ਆਏ ਸੀਗੇ ਸੋ ਪ੍ਰੋਗਰਾਮ ਜਿਹੜਾ ਉਹ ਬਹੁਤ ਸਵੱਜਿਆ ਕਿਹਾ ਤੁਹਾਡੇ ਵੱਲੋਂ ਅੱਜ ਮਾਨ ਸਤਕਾਰ ਦਿੱਤਾ ਗਿਆ ਮਹਿਲਾਵਾਂ ਨੂੰ ਉੱਥੇ ਚੰਨੀ ਮੁੱਖ ਸਾਥੀਆਂ ਕੋ ਫਰੋਸ਼ ਕੀਤਾ ਜਿਹੜੀ ਉਹ ਸਰਦਾਵੀ ਬੋਲੀ ਦੀ ਵਿੱਦਿਅਕ ਨਹੀਂ ਨਹੀਂ ਵੇਖੋ ਉਹ ਬਹੁਤ ਮਾੜੀ ਗੱਲ ਹੈ ਮੈਂ ਤਾਂ ਜਦੋਂ ਬੰਲਾ ਜਿਹੜਾ ਅਰੂਨਾ ਡਿਵੈਲਪਮੈਂਟ ਪੰਚਾਇਤੀ ਰਾਜ ਮਹਿਕਮਾ ਮੇਰੇ ਕੋਲ ਸੀਗਾ ਮੈਂ ਪੰਜਾਬ ਦੇ ਵਿੱਚ 4 ਸੈਮੀਨਾਰ ਕੀਤੇ ਸੀਗੇ ਆਪਣੇ ਔਰਤਾਂ ਦੇ ਹੱਕ ਦੇ ਵਿੱਚ ਔਰ ਮੈਂ ਆਪਣੀਆਂ ਜਿਹੜੀਆਂ ਸਰਪੰਚ ਸਾਹਿਬਾਨ ਸੀ ਪੰਚ ਸਾਹਿਬਾਨ ਸੀਗੇ ਉਹਨਾਂ ਨੂੰ ਮੈਂ ਅੱਜ ਵੀ ਬੇਨਤੀ ਕਰਦਾ ਹਾਂ ਉਹਨਾਂ ਹਰ ਵਾਰੀ ਬੇਨਤੀ ਕਰਦਾ ਕਿ ਤੁਸੀਂ ਅੱਗੇ ਹੋ ਸਾਨੂੰ ਸਭ ਨੂੰ ਔਰਤਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਜਿਹੜੀ ਪੱਦੀ ਸ਼ਬਦਾਵਲੀ ਜੰਨੀ ਸਾਹਿਬ ਨੇ ਵਰਤੀ ਹੈ ਉਹਦੀ ਮੈਂ ਨਿੰਦਾ ਕਰਦਾ ਔਰ ਉਹਦੀ ਉਹਦੀ ਨਿੰਦਾ ਕਰਦਾ ਮੇਰਾ ਖਿਆਲ ਉਹਨਾਂ ਨੂੰ ਔਰ ਸਮਾਜ ਕੋ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ ਉਹਨਾਂ ਨੇ ਬਹੁਤ ਘਟੀਆ ਸ਼ਬਦ ਜਿਹੜੇ ਜੀ ਕਰ ਰਾਜੇ ਬੇੜੇ ਕਲੀ ਚੋਲ ਦੇ ਵਿੱਚ ਪੈਸੇ ਕਿਹਾ ਚਾਹੋਗੇ ਲੋਕਾਂ ਨੂੰ ਕੀ ਬੋਲਣਗੇ ਕਰਮ ਕਰ ਕੱਲ੍ਹ ਬਾਈ ਲੈਕਚ ਦੇ ਕੱਲ ਸਾਰੇ ਪੰਜਾਬ ਦੇ ਚਾਰੇ ਹਲਕਿਆਂ ਦੀਆਂ ਵੋਟਾਂ ਪਾਣੀਆ ਸਭ ਨੂੰ ਬੇਨਤੀ ਹੈ ਕਿ ਪਿਛਲੇ 25 ਸਾਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਕਾਸ ਉਹਨੂੰ ਦੇਖਦੇ ਹੋਏ ਸਭ ਨੂੰ ਜਿਹੜਾ ਝਾੜੂ ਨੂੰ ਵੋਟਾਂ ਪਾਉਣੀਆ ਚਾਹੀਦੀਆਂ ਤੇ ਆਪ ਦੇ ਮੀਤਵਾਰਾਂ ਨੂੰ ਜਿਹੜਾ ਜਿਤਾਉਣਾ ਚਾਹੀਦਾ ਉਹ ਕਹਦੇ ਚਾਹਦੇ ਥਵਾਂ ਦੇ ਆਮ ਆਦਮੀ ਪਾਰਟੀ ਜਿੱਤੇ ਕਰੀ ਬਸ ਉਹਨੂੰ ਨਾ ਕਿ ਬੇਸ਼ੱਕ ਆਮ ਆਪ ਹੀ ਡੇਰਾ ਬਣਾ ਲੈਣ ਖੜਕੇ ਨਾ ਉਹ ਦੇਖੋ ਤੇ ਉਹ ਤਹਾਸਾ ਹੁੰਦਾ ਪਾਣੂ ਦੇਖੋ ਸਾਡਾ ਕੋਈ ਇਦਾਂ ਦਾ ਤਲਕ ਵਾਸਤਾ ਦੀ ਨਾ ਕੋਈ ਇਦਾਂ ਦਾ ਹੀ ਕੰਮ ਕਰਦੇ ਆਂ ਲੈਕਚਨ ਡੇ ਦਾ ਬਾਬਾ ਨਾਨਕ ਜੋਰੀਆ 20 ਕਿਲੋਮੀਟਰ ਤੋਂ ਉਹਦਾ ਫਦੇਗੜ ਚੂੜੀਆਂ ਚ ਕੋ ਮੈਂ ਵੀ ਵੀਡੀਓ ਮੈਨੂੰ ਉਹਨੇ ਕਹਿ ਭੇਜੀ ਉਹ ਮੈਂ ਦੇਖੀ ਉਹ ਵੇਖੋ ਕਿੱਥੇ ਫਦੇਗੜ ਚੂੜੀਆਂ ਕਿੱਥੇ ਡੇ ਦਾ ਬਾਬਾ ਨਾਨਕ ਸਾਡੀ ਪਾਰਟੀ ਦਾ ਸਾਡੇ ਉਮੀਦਵਾਰ ਦਾ ਕਿਸੇ ਦਾ ਵੀ ਇਸ ਕੰਮ ਨਾਲ ਕੋਈ ਸਬੰਧ ਨਹੀਂ ਉਹ ਤਾਂ ਇਹ ਤਾਂ ਬੜੀ ਹੋਰ ਵੀ ਅਸੋਈ ਨਹੀਂ ਗੱਲ ਹੈ ਕਿ ਤਿੰਨ ਦਿਨ ਦੋ ਦਿਨ ਪਹਿਲਾਂ ਜਿਹੜਾ ਬਖਸ਼ੀ ਵਾਲਾ ਪਿੰਡ ਹੈ ਉੱਥੇ ਜਿਹੜੀਆਂ 50 ਪੇਟੀਆਂ ਫੜੀਆਂ ਗਈਆਂ ਸੇਮ ਸੇਮ ਹੀ ਮਤਲਬ ਜਿਹੜਾ ਬ੍ਰਾਂਡ ਜਿਹੜਾ ਇਸੇ ਦਾ ਫੜਿਆ ਗਿਆ ਤੇ ਕੀ ਹੋਇਆ ਬਾਤ ਕੀ ਨਹੀਂ ਹੋਇਆ ਉਹਨਾਂ ਨੇ ਕੀ ਡਰਾਮੇਬਾਜ਼ੀ ਕੀਤੀ ਆ ਪੁਲਿਸ ਅਫਸਰ ਤੇ ਐਕਸਾਈਜ ਅਫਸਰ ਜਿਹੜੇ ਇਹਦੀ ਜਾਂਚ ਕਰਦੇ ਜੇ ਕੋਈ ਬੰਦਾ ਪਹਿਲੀ ਗੱਲ ਤੋਂ ਉਹ ਹੈ ਨਹੀਂ ਕਿਉਂਕਿ ਦੇਦ ਬਾਬੇ ਨਾਨਕ ਘਲਕੇ ਦੇ ਵਿੱਚੋਂ ਘਟਨਾ ਨਹੀਂ ਹੋਈ ਫਦੇ ਘੜ ਚੂੜੀਆਂ ਦੀ ਘਟਨਾ ਜੇ ਕੋਈ ਹੋਊ ਤਾਂ ਆਪੇ ਪੁਲਿਸ ਤੇ ਐਕਸਾਈਜ ਵਾਲੇ ਕੰਮ ਕਰਦੇ ਮੈਨੂੰ ਪਤਾ ਦੀ ਕਿੱਧਰ ਪਾਦਾ ਮੈਂ ਤੇ ਇੱਥੇ ਹੀ ਦੇ ਵਿੱਚ ਬਾਤ ਲੈਟ ਆਇਆ ਗੱਦਰ ਵਾਲੀ ਬਿੰਦੂ ਨਹੀਂ ਪਤਾ ਪਰ ਜਿੱਥੇ ਵੀ ਕੋਈ ਗਲਤ ਕੰਮ ਹੁੰਦਾ ਉੱਥੇ ਧਕਾਦੀ ਉਹਦੇ ਖਿਲਾਫ ਕਾਰਵਾਈ ਕਰਦੇ ਕਿਸੇ ਨਾਲ ਕੋਈ ਦਲੀਲ ਕਰਨ ਦੀ ਕੋ ਲੋੜ ਨਹੀਂ ਲੇਕਿਨ ਸਾਡੇ ਵੱਲੋਂ ਸਾਹਿਬ ਨਾਮ ਤੁਹਾਡਾ ਲੈ ਰਿਹਾ ਸੀਗਾ ਡਰਾਈਵਰ ਕੋਈ ਉਹ ਭਰਾਵਾ ਮੈਂ ਤਾਂ ਕਦੀ ਪੀਤੀ ਵੀ ਨਹੀਂ ਸੀ